ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਾਰਕ ਜਾ ਕੇ ਆਏ ਆ, ਬਾਹਰ ਬਹੁਤ ਠੰਡ ਆ, ਠੰਡ ਬਹੁਤ ਜ਼ਿਆਦੀ ਹੋ ਗਈ ਹੈ, ਹੁਣ ਠੰਡ ਲੱਗਣ ਡਈ ਹੈ ਤੇ ਚਾਹ ਪੀਨੇ ਆ। ਚਾਹ ਬਣਦੀ, ਹੁਣ ਚਾਹ ਪੀਾਂਗੇ। ਗੁਰਨਾਜ਼ ਸਿੰਘ ਕੀ ਕਰ ਰਿਹਾ ਹੈ? ਗੁਰਨਾਜ਼ ਨੂੰ ਸਵੇਰੇ ਸਵੇਰੇ ਕੱਪ ਲੱਭ ਗਏ ਨੇ, ਤਿੰਨ ਤਿੰਨ ਕੱਪ, ਕੱਪਾਂ ਦੇ ਨਾਲ ਖੇਡਦਾ ਗੁਰਨਾਜ਼। ਬਾਊ ਜੀ, ਉਹ ਬਾਊ ਜੀ, ਇੰਨੇ ਕੱਪ ਕੀ ਕਰਨੇ ਨੇ? ਇੰਨੇ ਕੱਪਾਂ ਦਾ ਕੀ ਕਰਨਾ ਨਾਜ ਨੇ?
ਚਾਹ ਦੇ ਦੀ ਮੰਮੀ ਡੈਡੀ।
ਅੱਛਾ, ਚਾਹ ਦਿੱਤੀ ਸਾਰਿਆਂ ਨੂੰ? ਵੱਡੇ ਪਾਪਾ ਨੂੰ ਚਾਹ ਦੇਤੀ ਸੀ? ਇਹ ਕੀ ਆ? ਫੂਕਾ ਕਾਹਤੋਂ ਮਾਰਨ ਹੈ? ਹੈ ਕਾਹਤੋਂ ਮਾਰਦੇ ਫੂਕਾ? ਚਾਹ ਠੰਡੀ ਕਰਨੇ ਆ। ਗੁਰਨਾਜ਼ ਚਾਹ ਠੰਡੀ ਕਰਦਾ ਫੂਕਾ ਮਾਰ ਮਾਰ ਕੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੰਡ ਦੇ ਨਾਲ ਸਤਿ ਸ੍ਰੀ ਅਕਾਲ ਵੀ ਜੰਮ ਗਈ ਸਾਰਿਆਂ ਦੀ।
ਬੁਲਾਈ ਤੇ ਆਈ ਸਵੇਰੇ।
ਅੱਛਾ ਜੀ, ਮੈਨੂੰ ਚੇਤਾ ਭੁੱਲ ਗਿਆ, ਸ਼ਾਇਦ ਮੈਨੂੰ ਠੰਡ ਦਾ ਅਸਰ ਹੋ ਗਿਆ, ਚੇਤਾ ਭੁੱਲਣ ਲੱਗ ਪਿਆ। ਗੁਰਨਾਜ਼ ਕਿੱਥੇ ਭੱਜ ਚੱਲਿਆ? ਇਹ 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 ਗਿਆ ਡੱਬਾ ਪੱਤੀ ਵਾਲਾ।
ਇਹ ਇੱਕ ਤੇ ਪੱਤੀ ਹੈ। ਖਾਲੀ ਥੋੜਾ ਖਾਲੀ ਕਰ ਦੇ। ਦੇਣੀ ਹੈ, ਦੇਣੀ ਹੈ।
ਨਵੀਂ ਚੀਜ਼ ਲੱਭਦੇ ਭੱਜ ਜਾਂਦਾ ਫਿਰ, ਮੈਨੂੰ ਦੇ ਦਿਓ। ਗੁਰਨਾਜ਼ ਸਲੈਬ ਤੱਕ ਪਹੁੰਚਣ ਲੱਗ ਪਿਆ। ਹਾ ਹਾ, ਹੁਣ ਸਲੈਬ ਦੇ ਉੱਤੇ ਚੀਜ਼ਾਂ ਫੜ ਲੈਂਦਾ ਗੁਰਨਾਜ਼।
Thank you ਕਰੋ ਫਿਰ ਮੰਮਾ ਨੂੰ, thank you ਕਰੋ।
ਕੀ ਕਰਨਾ ਇਹਦਾ? ਇਹਦਾ ਕੀ ਕਰੋਗੇ? ਚਾਹ ਪਾਉਣੀ ਹੈ? ਚਾਹ ਪਾਉਣੀ ਗੁਰਨਾਜ਼ ਨੇ। ਇਹ ਗੁਰਨਾਜ਼ ਨੂੰ ਵੀ ਕੋਕਲੋ ਨਾਲ। ਐ ਪਾਪਾ ਓਏ, ਓ ਪਾਪਾ ਓਏ,
ਵੇਖ ਡੋਲ ਨਾ ਦੇ।
ਫੜ ਲਓ, ਫੜ ਲਓ, ਕਾਬੂ ਕਰੋ, ਕਾਬੂ ਕਰੋ ਇਹਨੂੰ, ਵਿੱਚ ਵਾੜੋ ਕੰਬਲ ਦੇ।
ਜੀਬੀਆਂ ਕੱਢਣ ਡਿਆ, ਜੀਬੀਆਂ ਕੱਢਣ ਡਿਆ। ਉਧਰ ਕੱਢਣ ਪਾਪਾ।
ਆਈ ਗੰਦਾ, ਆਈ ਗੰਦਾ।
ਉਹ ਚਾਹ ਪੀ ਲਓ ਪਾਪਾ, ਠੰਡੀ ਹੋ ਜਾਣੀ ਹੈ।
ਅੱਛਾ, ਚਾਹ ਪੀ ਲਈਏ। ਲਓ ਜੀ, ਚਾਹ ਆ ਗਈ, ਚਾਹ ਪੀਨੇ ਆ ਤੇ ਫੇਰ ਕਰਾਂਗੇ ਤੁਹਾਡੇ ਨਾਲ ਗੱਲ ਬਹੁਤ ਗਰਮ ਹੋ ਕੇ। ਹਏ ਤੇ ਗੱਲਾਂ ਹੀ ਜੰਮੀ ਜਾਂਦੀਆਂ ਠੰਡ ਦੇ ਨਾਲ।
ਓਏ ਲਓ, ਹਾਥੀ ਲੈ ਆਇਆ ਚੁੱਕ ਕੇ। ਇੱਥੇ ਬਹਿ ਜਾ ਮੇਰੇ ਉੱਤੇ।
ਇਹ ਹਾਲ
ਕੀ ਬੂਟਾ ਲੈ ਲਓ ਥੱਲੇ ਪੈਣ ਤੇ।
ਹਾਥੀ ਭਾਵੇਂ ਮਰ ਜੇ ਥੱਲੇ, ਹਾਥੀ ਭਾਵੇਂ ਮਰ ਜੇ।
ਹਾਥੀ ਹੈ ਉਹ, ਮਰੇਗਾ ਥੋੜੀ ਉਹ।
ਇਹ ਆਹ
ਇੱਧਰ ਨੂੰ ਥੋੜੀ ਬਹਿਣਾ ਹੈ, ਉਹਦੀ ਆ ਟੁੱਟ ਜਾਣੀ ਸੁੰਡ। ਇੱਧਰ ਨੂੰ ਹੀ ਬੈਠੀ ਦਾ, ਇੱਥੇ ਬੈਠੀ ਦਾ। ਇਹ ਬੈਠਣ ਵਾਲਾ ਥੋੜੀ ਹੈ ਤੇ ਫਲਾਵਰ ਲਾਉਣ ਵਾਲਾ।
ਨਾ ਇਹਦਾ ਐਲੀਫੈਂਟ ਨਾ ਜੋ ਮਰਜ਼ੀ ਕਰੇ।
ਇਹਨੂੰ ਵੇਲੋ ਚੇਤਾ ਨਹੀਂ ਭੁੱਲਦਾ, ਜਦੋਂ ਇਹ ਚ ਕੁਛ ਲਾਓ ਉਦੋਂ ਹੀ ਉਹਨੂੰ ਲੱਗ ਪੈਂਦੀ ਏ।
ਨਾ। ਗੁਰਨਾਜ਼ ਨੇ ਇਹ 'ਚ ਕੋਈ ਫਲਾਵਰ ਨਹੀਂ ਲਾਉਣ ਦਿੱਤਾ ਹਨਾ। ਹਾ ਹਾ ਹਾ। ਊ ਐਲੀਫੈਂਟ ਕਿਹਦਾ ਏ? ਗੁਰਨਾਜ਼ ਦਾ ਏ? ਨਹੀਂ ਨਾ, ਛੋਨਾ ਐਲੀਫੈਂਟ ਆ। ਅੰਗਦ ਸਿੰਘ ਆ ਗਿਆ ਤਿਆਰ ਹੋ ਕੇ। ਔਰ ਆਈ ਸੋਹਣੀ ਭੱਜੀ ਪੱਗ ਉਰਾ।
ਹਜੇ ਨਹੀਂ ਤਿਆਰ ਹੋਏ ਪੂਰੇ। ਹਜੇ ਤਿਆਰ ਨਹੀਂ ਹੋਏ ਪੂਰੇ।
ਵਿਖਾ ਤਾਂ ਸਹੀ, ਪੂਰੇ ਤਿਆਰ ਨੂੰ ਹੋਰ ਹੁਣ ਉੱਤੇ ਫੁੱਲ ਬੂਟੇ ਲੱਗਣੇ ਨੇ।
ਥੱਪੜ ਪੈਣਗੇ ਨਾ।
ਲੜਨ ਆਉਣਾ ਇੱਕ ਵਾਰੀ ਫਿਰ ਲੜਨ ਲੈ ਆਉਣਾ ਇੱਥੇ।
ਅੱਛਾ,
ਰੁਕ ਜਾ, ਰੁਕ, ਛੱਡੋ ਮੈਨੂੰ ਝਾੜ ਕੇ ਨਾ ਆਏ।
ਇੱਧਰ ਹੋ ਗਈ ਲੜਾਈ ਮੰਮਾ ਦੀ ਤੇ ਕਿਰਨ ਦੀ ਐਲੀਫੈਂਟ ਤੋਂ। ਹੋ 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 ਹੋ।
ਮਿੱਟੀ ਖਿਲਾ ਰਹੇ ਆ ਵਿੱਚੋਂ। ਦੇ ਦੋ ਵਾਲੋ।
ਥੱਕ ਗਿਆ ਹੁਣੇ, ਥੱਕ ਗਿਆ, ਲਾਡੀਆਂ ਹੁੰਦੀਆਂ ਨੂੰ। ਲੋ ਜੀ ਦੋਸਤੋ, ਸਵੇਰੇ ਸਵੇਰੇ ਕੰਮ ਹੋ ਗਿਆ ਗੜਬੜ, ਕੰਮ ਬਹੁਤ ਖਰਾਬ ਹੋ ਗਿਆ। ਕਿਰਨ ਕਿਚਨ 'ਚ ਡਿੱਗ ਪਈ ਹੈ ਤਿਲਕ ਕੇ ਤੇ ਲੱਕ ਨੂੰ ਜ਼ੋਰ ਗਿਆ। ਆ ਤੁਹਾਨੂੰ ਵਿਖਾਉਨੇ ਆ। ਆਏ ਹਾਏ, ਲੱਕ ਤੇ ਲੱਗੀ ਏ ਤੇ ਪੈਰ ਤੇ ਲੱਗੀ ਏ। ਗੁਰਨਾਜ਼ ਚੂਪ ਲਾਉਣ ਦਿਆ, ਲਾਡੀਆਂ ਕਰਨ ਦਿਆ। ਮੂੰਹ ਖਾਓ ਇੱਧਰ। ਕਿੱਦਾਂ ਦਾ ਫੀਲ ਹੋਣ ਦਿਆ
ਫੀਲ ਹੋਣ
ਫੀਲ ਹੋਣ ਡਿਆ।
ਹੈਂ?
ਦਰਦ ਹੋਣ ਡਈ ਏ।
ਇੱਧਰ ਮੂੰਹ ਕਰਕੇ ਕਰੋ।
ਦਰਦ ਹੋਣ ਡਈ ਏ।
ਅੱਛਾ ਜੀ, ਕਿੰਨੇ ਕੁ? ਗੁਰਨਾਜ਼ ਨੂੰ ਖੇਡ ਲੱਭ ਗਈ ਏ।
ਮੈਂ ਕਿਹਾ ਲੱਕ ਕਰੇਗੀ ਮੈਂ।
ਹਾਂ, ਮਸਾਜਰ ਆ, ਇਹਦੇ ਨਾਲ ਮਸਾਜ ਕੀਤੀ ਏ ਤੇ
ਕੁੱਟਣ ਡਈ ਤੇ ਉਹਨੂੰ ਪੈਣ ਡਈ ਵੇਖ।
ਥੈਲੀ ਗਰਮ ਕਰਕੇ ਹੁਣ ਲੱਕ ਤੇ ਧਰੀ ਏ ਮੂਵ ਲਾ ਕੇ। ਦੇਖਦੇ ਹਾਂ ਹੁਣ ਕਿੰਨਾ ਕੁ ਫਰਕ ਪੈਂਦਾ।
ਲੈ ਪਾਣੀ ਪੀ ਲਾ ਤੇ ਪਾਣੀ ਪੀ ਲੈਂਦੇ ਮਾਰ।
ਗੁਰਨਾਜ਼ ਮੰਮਾ ਦੀ ਸੇਵਾ ਕਰਨ ਦਿਆ, ਕਦੀ ਪਾਣੀ ਪਿਆਉਂਦਾ, ਕਦੀ ਕੁਛ ਕਰਦਾ। ਲੱਕ ਵੀ ਘੁੱਟ ਦੋ। ਸਿਰ ਤੇ ਥੋੜੀ ਸੱਟ ਲੱਗੀ ਏ, ਸਿਰ ਤੇ ਨਹੀਂ ਲੱਗੀ। ਚੱਲ ਲਾਡੀ ਕਰ ਦੋ ਫਿਰ। ਹੈਂ, ਚੱਲ ਲੱਕ ਦੀ ਮਸਾਜ ਕਰਨ ਦੇ ਗੁਰਨਾਜ, ਹਨਾ?
ਆ ਢੱਕਣ ਦੇ।
ਪਾਪਾ ਲੈ ਲਓ।
ਆ ਢੱਕਣ ਦੇ ਮੂੰਹ 'ਚ ਨਾ ਪਾ ਲੈ।
ਕਿੰਨਾ ਫਿਕਰ ਹੈ ਗੁਰਨਾਜ ਨੂੰ, ਹੈ ਨਾ? ਖਿਡੌਣੇ ਦੇਣ ਦਾ ਹੀ ਮੰਮਾ ਨੂੰ। ਖੇਡ ਲਓ।
ਡੇਗੀ ਨਾ ਪਈ ਆਪ ਹੀ ਮਹਾਂ ਜੇ ਪਖੰਡ ਕਰਦੀ ਕਰਦੀ।
ਹਾਂ ਹਾਂ ਹਾਂ, ਕਿਵੇਂ ਲਾਡੀਆਂ ਹੁੰਦੀਆਂ ਨੇ। ਕੁਛ ਨਹੀਂ ਆਇਆ ਬਤੀਏ, ਕੁਛ ਨਹੀਂ ਆਇਆ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਉਹ ਤਾਂ ਉੱਦਾਂ ਹੀ ਮੰਮਾ ਸੁੱਤੇ ਨੇ, ਲੰਮੇ ਪਏ ਨੇ, ਰੈਸਟ ਕਰਨ ਦੇ ਨੇ। ਕੀ ਹੋ ਗਿਆ ਸੀ ਹੈ?
ਵੇ ਮੂੰਹ ਬਣਾਇਆ।
ਓਏ ਬੁੱਬਾ ਇਦਾਂ ਕਾਹਤੋਂ ਪਾਇਆ? ਕੀ ਹੋਇਆ? ਹੂੰ, ਕੁਛ ਨਹੀਂ ਹੋਇਆ ਮੰਮਾ ਨੂੰ, ਉਹ ਤੇ ਉੱਦਾਂ ਹੀ ਲੰਮੇ ਪਏ ਨੇ। ਚੱਲ ਪੁੱਪ ਕਰ ਦੋ, ਕਿਸੀ ਕਰ ਦੋ ਫਿਰ, ਕਿਸੀ ਕਰ ਦੋ, ਕਿਸੀ ਕਰ ਦੋ ਮੰਮਾ ਨੂੰ। ਆ ਸਕੀਮ ਆ ਗਈ, ਸਕੀਮ ਆ ਗਈ, ਸਕੀਮ ਆ ਗਈ, ਸਕੀਮ ਆ ਗਈ। ਕਿਹੜੀ ਸਕੀਮ ਆਈ ਹੁਣ?
ਡਾਕਟਰ ਬਣੀ ਹੈ ਪੂਰੀ ਉਹ ਵੀ।
ਹਾਂ, ਪੂਰਾ ਡਾਕਟਰ ਬਣਿਆ ਗੁਰਨਾਜ। ਨਹੀਂ, ਇਹ ਚ ਕੁਛ ਵੀ ਲਾਤਾ ਸਭ ਕੁਝ।
ਪੈਰ ਨੂੰ ਵੀ ਲਾ ਦੇ।
ਹਾਂ, ਪੈਰ ਨੂੰ ਵੀ ਲਾ ਦਿੰਨੇ ਆ।
ਇੱਕ ਟਿਊਬ ਲੈ ਆ ਤੇ ਇੱਕ ਥੈਲੀ ਲੈ ਆ ਨੂੰ ਬਾਹਰ।
ਆਪ ਜੀ ਕੀ ਕਹਿਣਾ ਚਾਹੋਗੇ? ਫਸ ਗਏ ਆਪ ਜੀ ਅੱਜ।
ਫਸੇ ਮੈਨੂੰ ਤੇ ਫਸਾਤਾ ਬੁਰੀ ਤਰ੍ਹਾਂ। ਮੈਂ ਤਾਂ ਕੱਲ ਮਹਾ ਠੀਕ ਹੋਈ ਆ ਬਾਬਾ।
ਹਾਂ, ਹੁਣ ਸਾਡੇ ਕੰਮ ਦਾ ਚੱਕਰ ਪੈ ਗਿਆ, ਕੰਮ ਕੌਣ ਕਰੇਗਾ?
ਆ ਟਿਊਬ ਲਾ ਆਂਦੀ, ਪੰਗਾ ਪੈ ਗਿਆ ਈ।
ਕਿੱਥੇ ਲਾਵਾਂ ਟੂਬ?
ਚੁੱਭਦੀ ਓ।
ਲੈ ਫੜ, ਮੈਂ ਲਾਉਣਾ। ਇੱਥੇ ਇੱਥੇ ਖਲੋ, ਖਲੋ ਜਾ ਇੱਥੇ।
ਮੈਂ ਮਾੜਾ ਮਾੜਾ ਕਰਕੇ ਲਾ ਦੀ।
ਚੁੱਕੋ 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 ਚਾਮਾ, ਚੁੱਕੋ ਚੁੱਕੋ। ਇਹ ਕਿੱਥੇ ਲਾਉਣੀ ਹੈ? ਇੱਥੇ। ਇਹ ਆ ਲੈ। ਲਾਤੀ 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 ਲਾਤੀ, ਲੱਗ ਗਈ। ਆ ਚਲੋ ਠੀਕ ਹੈ।
ਮੈਂ ਨਹੀਂ ਲਾਉਣੀ, ਮੇਰੇ ਨਹੀਂ ਲਾਉਣੀ, ਮੇਰੀ ਠੀਕ ਹੈ ਬਾਬਾ। ਉਹ ਵੀ ਇਸ ਤਰ੍ਹਾਂ।
ਇਹ ਹੁਣ ਡਾਕਟਰ ਬਣੇਗੀ, ਸਾਰਿਆਂ ਦਾ ਕਰੇਗੀ ਇਲਾਜ। ਏਦਾਂ ਹੀ ਲਾ ਦੋ, ਏਦਾਂ ਹੀ। ਉਹਨੂੰ ਵੀ ਪਤਾ ਹੈ ਖੁੱਲਦੀ ਹੈ ਨਾ। ਦਿਮਾਗ ਤੇ ਬੜਾ ਹੈ ਪਰ ਚੱਲਦਾ ਸਾਰਾ ਪੁੱਠੇ ਪਾਸੇ ਹੈ।
ਚੱਲ ਬਸ ਕਰ।
ਓਏ ਹੋ ਗਿਆ ਡਾਕਟਰ ਸਾਹਿਬ, ਹੋ ਗਿਆ। ਆ ਹੋ ਗਈ ਏ, ਠੀਕ ਹੋ ਗਿਆ।
ਪਰ ਤਾਂ ਹੀ ਕਰੀ ਰੱਖਦੀ ਆ ਇਹ।
ਉਹਨੂੰ ਤੇ ਵੇਖ ਲਓ ਜਿਹਨੂੰ ਸੱਟ ਲੱਗੀ ਏ, ਸਾਰਾ ਟੱਬਰ ਹੀ ਮਰੀਜ਼ ਬਣ ਗਿਆ। ਹਾਂ, ਦੂਜੀ ਲੱਤ ਨੂੰ ਵੀ ਲਾ ਦੇ।
ਲੈ ਕਰ ਲਾ। ਇਹਦੇ ਕੋ ਕਿੱਥੇ ਖੁੱਲਣੀ।
ਮੈਂ ਤਾਂ ਹੀ ਟਾਈਟ ਕੀਤੀ। ਚਲੋ ਮਲ ਦੋ ਹੁਣ,
ਚੱਲ ਮਲ ਦੇ।
ਇਹਨੇ ਬਾਅਦ 'ਚ ਹੱਥ ਨਾਲ ਲਾ ਲਏ ਕਿਤੇ।
ਆਹੋ। ਉਹਨੂੰ ਵੀ ਲਾਤੀ ਹੈ, ਲਾਤੀ ਉਹਨੂੰ।
ਲਾਤੀ ਲਾਤੀ, ਮੰਮਾ ਨੂੰ ਵੀ ਲਾਤੀ ਹੈ, ਲਾਤੀ ਹੈ।
ਉਰੇ ਹੱਥ ਧੋਆ ਤੇਰਾ।
ਠੀਕ ਹੈ ਪੈਰ ਲਾਤੀ ਉਹਨੂੰ।
ਮੈਂ ਹੈਂਡ ਵਾਸ਼ ਕਰਾ ਲਓ ਅੱਖਾਂ।
ਉਰੇ ਆ, ਚੱਲ ਆ ਹੱਥ ਧੋਆ।
ਚੱਲ ਹੱਥ ਧੋ ਲੋ, ਹੱਥ ਧੋ ਲੋ ਨਾ, ਅੱਜ ਦਾਈ ਲੱਗ ਗਈ ਹੈ ਨਾ, ਹੱਥ ਧੋ ਲੋ।
ਦਾਈ ਲੱਗ ਗਈ, ਹੱਥ ਧੋ ਲੈ।
ਮੰਮੀ ਦੇ ਵੀ ਲੱਕ ਨੂੰ ਜ਼ੋਰ ਤੁਰ ਗਿਆ ਤੇ ਕਿਰਨ ਦੇ ਲੱਕ ਨੂੰ ਵੀ ਅੱਜ ਜ਼ੋਰ ਤੁਰ ਗਿਆ। ਅਸਲ ਜ਼ੋਰ ਤਾਂ ਮੇਰੇ ਲੱਕ ਨੂੰ ਪਏਗਾ, ਹੈਨਾ? ਹੁਣ ਕੰਮ ਸਾਰੇ ਕਰਨੇ ਪੈਣਗੇ। ਰੋਟੀਆਂ ਤੇ ਅੱਗੇ ਪਕਾਉਂਦੇ ਸੀ, ਹੁਣ ਕੱਪੜੇ ਵੀ ਧੋਣੇ ਪੈਣਗੇ।
ਤੁਸੀਂ ਤੁਸੀਂ ਸ਼ਰਾਬ ਦਿੱਤਾ ਉਦੋਂ ਦਾ।
ਮੈਂ ਸ਼ਰਾਬ ਥੋੜੀ ਦਿੱਤਾ।
ਆਓ ਨਾ।
ਚਾਹੀਦਾ ਤੇਰੇ ਭਾਂਡੇ।
ਚਲੋ ਕੋਈ ਗੱਲ ਨਹੀਂ, ਠੀਕ ਹੋ ਜਾਵਾਂਗੇ ਆਪਾਂ, ਕੋਈ ਵੱਡੀ ਗੱਲ ਨਹੀਂ। ਸੋ ਦੋਸਤੋ, ਮਜ਼ਾਕ ਨਾ ਮਜ਼ਾਕ ਰਿਹਾ, ਕਿਰਨ ਦੇ ਸੱਟ ਵਾਹਵਾ ਲੱਗ ਗਈ ਹੈ ਤੇ ਹੁਣ ਆਪਾਂ ਡਾਕਟਰ ਨੂੰ ਦਿਖਾ ਕੇ ਆਉਂਦੇ ਆ, ਕਿਉਂਕਿ ਡਾਕਟਰ ਨੂੰ ਦਿਖਾਉਣਾ ਜ਼ਰੂਰੀ ਹੈ, ਕੋਈ ਸੀਰੀਅਸ ਪ੍ਰੋਬਲਮ ਨਾ ਹੋ ਜੇ। ਤੇ ਚਲੀਏ ਫਿਰ?
ਪੈਰਾਂ ਪੀੜ ਬੜੀ ਹੁੰਦੀ ਆ ਮੈਨੂੰ।
ਨਹੀਂ, ਚਲੋ ਚਲੋ ਚੱਲਦੇ ਆ। ਸੋ ਅਸੀਂ ਡਾਕਟਰ ਨੂੰ ਵਿਖਾ ਕੇ ਆਉਂਦੇ ਆ, ਫਿਰ ਦੱਸਦੇ ਆ ਵੀ ਡਾਕਟਰ ਸਾਹਿਬ ਕੀ ਕਹਿੰਦੇ ਨੇ। ਚਲੋ ਆ ਜਾਓ ਫਿਰ।
ਮੇਰੇ ਕੋਲ ਗਿਆ ਬਣਿਆ ਪਿਆ।
ਲਓ ਜੀ ਦੋਸਤੋ, ਡਾਕਟਰ ਨੂੰ ਵਿਖਾ ਕੇ ਆ ਗਏ ਆ ਘਰ ਤੇ ਪੈਰ ਤੇ ਉਹਨਾਂ ਨੇ ਪੱਟੀ ਕਰ ਦਿੱਤੀ ਹੈ। ਪੈਰ, ਇਸੇ ਪੈਰ ਤੇ ਪਹਿਲਾਂ ਵੀ ਸੱਟ ਲੱਗੀ ਸੀ ਤੇ ਹੁਣ ਮਾਸ ਪਾਟ ਗਿਆ ਹੈ ਤੇ ਬਾਕੀ ਬੈਕ ਕੱਲ੍ਹ ਨੂੰ ਚੈੱਕ ਕਰਾਵਾਂਗੇ, ਉਹ ਕੱਲ੍ਹ ਨੂੰ ਚੈੱਕ ਕਰਨਗੇ। ਤੇ ਬੈਠੇ ਨੇ ਕਿਰਨਦੀਪ ਕੌਰ ਜੀ, ਵਿਖਾਇਓ ਪੈਰ। ਲਓ ਜੀ, ਇਹ ਪੱਟੀ ਹੋ ਗਈ ਪੈਰ ਤੇ। ਹੁਣ ਜੀ ਕਰਨ ਦਿਆ, ਕਾਹਦਾ ਜੀ ਕਰਨ ਦਿਆ?
ਜੀ ਨਹੀਂ ਕਰਨਾ, ਮੇਰੀ ਪਹਿਲਾਂ ਹੀ ਪਲਾਨਿੰਗ ਸੀ ਕਿ ਮੂਲੀ ਵਾਲੇ ਪਰੌਂਠੇ ਬਣਾਵਾਂਗੇ, ਫਿਰ ਉਹ ਹੁਣ ਸਵਾਦ ਮਿੱਠਾ ਜਿਹੜਾ ਉਹ ਤੇ ਬਣਾਵਾਂਗੇ।
ਹੁਣ ਕਿਰਨਦੀਪ ਜੀ ਹਿੰਮਤ ਕਰਨਗੇ ਤੇ ਮੂਲੀ ਵਾਲੇ ਪਰੌਂਠੇ ਬਣਾਉਣਗੇ।
ਹੋਰ।
ਬਣਾਓਗੇ? ਮੈਂ ਬਣਾਦਾ।
ਤੁਸੀਂ ਟ੍ਰੇਨਿੰਗ ਲਈ ਹੈ ਵੈਸੇ।
ਹਾਂ,
ਨਹੀਂ, ਬਣਾ ਲਾਂਗੀ ਮੈਂ।
ਚਲ ਠੀਕ ਹੈ। ਓਏ ਦੋਸਤ, ਚਾਹੁੰਦੇ ਆ ਕਿਰਨ ਜਲਦੀ ਤੋਂ ਜਲਦੀ ਠੀਕ ਹੋ ਜੇ, ਕਿਉਂਕਿ ਗੁਰਨਾਜ ਵੀ ਥੋੜੀ ਪਰੇਸ਼ਾਨ ਹੋਣ ਡਈ ਮੰਮਾ ਦੇ ਪੱਟੀ ਵੱਜੀ ਵੇਖ ਕੇ, ਤੇ ਗੁਰਨਾਜ ਛੋਟੀ ਹੈ ਤੇ ਉਹਨੂੰ ਸਾਂਭਣਾ ਥੋੜਾ ਔਖਾ ਹੋ ਜਾਣਾ। ਤੇ ਤੁਸੀਂ ਪ੍ਰੋਪਰ ਰੈਸਟ ਕਰੋ ਤੇ ਜਲਦੀ ਜਲਦੀ ਠੀਕ ਹੋ ਜਾਓ।
ਹਾਂ, ਕੋਈ ਨਹੀਂ, ਹੋ ਜਾਣਾ ਠੀਕ, ਜਲਦੀ ਹੋ ਜਾਣਾ।
ਹਾਂ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੌਗ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।